ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਤੁਸੀਂ ਸਭ ਠੀਕ ਹੋ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਜੀ ਆਪਾਂ ਇੱਕ ਬਹੁਤ ਪਹਿਲਾਂ ਵੀਡੀਓ ਪਾਈ ਸੀ ਵੀ ਘਰ ਦਾ ਮਸਾਲਾ ਕਿਸੇ ਨੂੰ ਨਹੀਂ ਦੇਣਾ। ਉਹਨਾਂ ਤੇ ਮੈਨੂੰ ਬਹੁਤ ਲੋਕਾਂ ਨੇ ਬਹੁਤ ਵਧੀਆ ਕਮੈਂਟ ਭੇਜੇ ਆ, ਮੇਰੇ ਭੈਣਾਂ ਵੀਰਾਂ ਨੇ। ਅੱਜ ਮੈਂ ਉਹ ਕਮੈਂਟ ਪੜ੍ਹੂੰਗੀ ਤੇ ਉਹਨਾਂ ਦਾ ਧੰਨਵਾਦ ਵੀ ਕਰੂੰਗੀ। ਮੈਂ ਇਹ ਕਹਿੰਦੀ ਆ ਵੀ ਜਿਸ ਤਰ੍ਹਾਂ ਤੁਸੀਂ ਮੇਰੀ ਉਸ ਵੀਡੀਓ ਨੂੰ ਇੰਨਾ ਪਿਆਰ ਦਿੱਤਾ, ਤੁਸੀਂ ਮੇਰੀ ਸਾਰੀਆਂ ਵੀਡੀਓ ਨੂੰ ਇਸੇ ਤਰ੍ਹਾਂ ਹੀ ਪਿਆਰ ਦਿਆ ਕਰੋ। ਮੈਨੂੰ ਬਹੁਤ ਵਧੀਆ ਕਮੈਂਟ ਆਏ ਤੇ ਮੈਨੂੰ ਬਹੁਤ ਵਧੀਆ ਲੱਗਾ। ਤੇ ਉਹ ਤੁਸੀਂ ਵੀਡੀਓ ਦੁਬਾਰਾ ਵੀ ਜੇ ਦੇਖਣੀ ਹੈ ਤਾਂ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਆ ਕਿ ਤੁਸੀਂ ਆਪਣੇ ਘਰ ਦਾ ਮਸਾਲਾ ਕਿਸੇ ਨੂੰ ਨਹੀਂ ਦੇਣਾ। ਮੈਂ ਕਿਹੜੇ ਮਸਾਲੇ ਦੀ ਗੱਲ ਕਰਦੀ ਆ, ਆਓ ਤੁਹਾਡੇ ਨਾਲ ਆਪਾਂ ਗੱਲ ਉਹ ਸਾਂਝੀ ਕਰਦੇ ਆ। ਤੇ ਅੱਗੇ ਤੁਹਾਨੂੰ ਪਤਾ ਹੀ ਆ ਵੀ ਹੁਣ ਤੁਸੀਂ ਉਹ ਵੀਡੀਓ ਜਿਹੜੀ ਆ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਆ। ਤੇ ਆਪਾਂ ਜੀ ਹੁਣ ਗੱਲ ਕਰਦੇ ਆ ਜਿਨ੍ਹਾਂ ਨੇ ਆਪਾਂ ਨੂੰ ਕਮੈਂਟ ਕੀਤੇ ਆ, ਆਪਾਂ ਉਹਨਾਂ ਦੇ ਕਮੈਂਟ ਪੜ੍ਹਦੇ ਆ ਤੇ ਨਾਲ ਨਾਲ ਉਹਨਾਂ ਦਾ ਧੰਨਵਾਦ ਕਰਦੇ ਆ। ਹਾਂਜੀ, ਇੱਕ ਭੈਣ ਜੀ ਹੈਗੇ ਗੁਰਵਿੰਦਰ ਕੌਰ ਬਈਆ ਜੀ, ਉਹਨਾਂ ਨੇ ਵੀ ਇਹ ਲਿਖਿਆ, ਵੈਰੀ ਨਾਈਸ, ਵੀ ਬਹੁਤ ਵਧੀਆ, ਤਾਂ ਤੁਸੀਂ ਜੋ ਵੀ ਮਾਣੇ ਪਾਈ ਹੈਗੀ ਵੀਡੀਓ ਬਹੁਤ ਵਧੀਆ ਆ। ਉਹਨਾਂ ਨੇ ਵੀ ਬਹੁਤ ਵਧੀਆ ਕਿਹਾ ਆ। ਅੱਗੇ ਵੰਸ਼ ਹੈਗਾ, ਉਹਨਾਂ ਨੇ ਕਿਹਾ ਬਹੁਤ ਵਧੀਆ ਤੁਸੀਂ ਮੈਸੇਜ ਦਿੱਤਾ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਕਮੈਂਟ ਕਰਨ ਦੇ ਲਈ। ਇੱਕ ਪਰਮ ਨਿਗਾਹ, ਉਹਨਾਂ ਨੇ ਲਿਖਿਆ ਆ, ਬਹੁਤ ਬਹੁਤ ਪਤੇ ਦੀ ਗੱਲ ਕੀਤੀ ਆ ਭੈਣੇ, ਜੇ ਸਾਰੇ ਇਹਨਾਂ ਗੱਲਾਂ ਤੇ ਵਿਚਾਰ ਕਰਨ ਤਾਂ ਕਿਸੇ ਦੇ ਘਰ ਵੀ ਕਦੇ ਕਲੇਸ਼ ਨਾ ਪਵੇ। ਤੁਹਾਡਾ ਕਮੈਂਟ ਕਰਨ ਲਈ ਜੀ ਬਹੁਤ ਬਹੁਤ ਧੰਨਵਾਦ ਜੀ। ਅੱਗੇ ਵੀ ਹੋਰ ਵੀ ਹੈਗੇ ਜਿਨ੍ਹਾਂ ਨੇ ਲਾਈਕ ਭੇਜਿਆ ਆ ਵੀ ਬਹੁਤ ਵਧੀਆ ਤੁਹਾਡੀ ਵੀਡੀਓ ਆ। ਅੱਗੇ ਹੈ ਜੀ ਗੁਰਮੀਤ ਕੌਰ, ਉਹਨਾਂ ਨੇ ਵੀ ਬਹੁਤ ਇਹੀ ਲਿਖਿਆ ਵੀ ਬਹੁਤ ਪਤੇ ਦੀ ਗੱਲ ਦੱਸੀ ਹੈ ਜੀ। ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ। ਅੱਗੇ ਹੈਗੇ ਜੀ ਕੁਲਦੀਪ ਕੌਰ, ਉਹਨਾਂ ਨੇ ਲਿਖਿਆ, ਬਹੁਤ ਬਹੁਤ ਧੰਨਵਾਦ ਜੀ, ਜਾਣਕਾਰੀ ਦਿੱਤੀ, ਬਹੁਤ ਹੀ ਵਧੀਆ ਲੱਗੀ ਜੀ। ਬਹੁਤ ਬਹੁਤ ਧੰਨਵਾਦ ਜੀ ਕੁਲਦੀਪ ਕੌਰ ਭੈਣ ਜੀ, ਬਹੁਤ ਬਹੁਤ ਤੁਹਾਡਾ ਵੀ ਧੰਨਵਾਦ ਜੀ, ਤੁਸੀਂ ਸਾਡੀ ਵੀਡੀਓ ਦੇਖਦੇ ਹੋ। ਅੱਗੇ ਹੈ ਜੀ ਜਿੰਦਰਪ੍ਰੀਤ, ਇਹਨਾਂ ਨੇ ਲਿਖਿਆ, ਭੈਣ ਬਿਲਕੁਲ ਗੱਲ ਸਹੀ ਆ, ਮਾਂ ਧੀ ਨੂੰ ਚੰਗੀ ਮੱਤ ਦੇਵੇਗੀ ਤਾਂ ਸਹੁਰਿਆਂ ਦੀ ਕਦਰ ਕਰੇਗੀ, ਤੇ ਸੱਸ ਨੂੰਹ ਨੂੰ ਤਾਂ ਮਾਂ ਮਾਂ ਸਮਝੇਗੀ, ਤਾਂ ਹੀ ਸੱਸ ਨੂੰਹ ਨੂੰ ਵੀ ਧੀ ਸਮਝੇਗੀ, ਤਾਂ ਫਿਰ ਲੋਕਾਂ ਨੂੰ ਗੱਲ ਕਰਨ ਦਾ ਮੌਕਾ ਨਹੀਂ ਮਿਲੇਗਾ। ਤੁਹਾਡਾ ਜਤਿੰਦਰਪਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੀ ਵੀਡੀਓ ਨੂੰ ਦੇਖਦੇ ਹੋ। ਇਸੇ ਤਰ੍ਹਾਂ ਤੁਸੀਂ ਸਾਡੇ ਚੈਨਲ ਤੇ ਬਣੇ ਰਿਹਾ ਕਰੋ ਜੀ। ਇੱਕ ਹੋਰ ਭੈਣ ਜੀ ਆ, ਉਹਨਾਂ ਨੇ ਲਿਖਿਆ ਆ, ਹੈਲੋ ਜੀ, very nice video, very nice family from England, my name Harjinder Kaur, like your video, God bless you all family. ਬਹੁਤ ਬਹੁਤ ਧੰਨਵਾਦ ਜੀ ਭੈਣ ਜੀ ਤੁਹਾਡਾ ਵੀ ਤੁਸੀਂ ਸਾਨੂੰ ਆਪਣੇ ਵੀਡੀਓ ਸਾਡੀਆਂ ਦੇਖਦੇ ਆ। ਹਰਜਿੰਦਰ ਭੈਣ ਜੀ, ਤੁਸੀਂ ਇਸੇ ਤਰ੍ਹਾਂ ਸਾਡੇ ਚੈਨਲ ਨੂੰ ਪਿਆਰ ਦਿੰਦੇ ਰਿਹਾ ਕਰੋ ਜੀ।
ਸਾਰਿਆਂ ਨੇ ਲਿਖਿਆ ਹੈਗਾ ਗੁੱਡ ਐਡਵਾਈਸ, ਬਿਲਕੁਲ ਸਹੀ ਹੈ ਜੀ। ਇੱਕ ਹੋਰ video ਹੈ ਜਿਹੜੀ ਮੈਂ ਸੂਟਾਂ ਤੇ ਪਾਈ ਸੀ ਤੇ ਉਹਨਾਂ ਦੇ ਕਮੈਂਟ ਵੀ ਮੈਂ ਅੱਜ ਤੁਹਾਨੂੰ ਦਿਖਾਉਂਦੀ ਆ, ਕਿਉਂਕਿ ਮੈਂ ਕੋਈ ਵੀ ਵੀਡੀਓ ਇਦਾਂ ਦੀ ਨਹੀਂ ਪਾਉਂਦੀ ਜਿਹਦਾ ਕੋਈ ਮਤਲਬ ਨਾ ਹੋਵੇ। ਕੋਈ ਨਾ ਕੋਈ ਗੱਲ, ਮੇਰੀ ਹਰ ਇੱਕ ਵੀਡੀਓ ਦਾ ਕੋਈ ਨਾ ਕੋਈ ਮਤਲਬ ਜ਼ਰੂਰ ਹੁੰਦਾ ਆ ਤੇ ਮੈਂ ਉਹ ਤੁਹਾਨੂੰ ਵੀਡੀਓ ਦੇ ਕਮੈਂਟ ਵੀ ਤੁਹਾਨੂੰ ਪੜ੍ਹ ਕੇ ਸੁਣਾਉਂਦੀ ਆ। ਹਾਂਜੀ, ਇਹ ਸੂਟ ਨਾ ਜਿੱਦਾਂ ਮੈਂ ਲੈ ਕੇ ਆਈ ਸੀ, ਤਾਂ ਜਦ ਸੂਟ ਮੈਂ ਸਿਲਾਈ ਕਰਨ ਲੱਗੀ, ਪਹਿਲਾਂ ਮੈਂ ਸੂਟ ਦੀ ਮਤਲਬ ਪੀਸ ਲਾਹ ਕੇ ਰੱਖ ਲਏ, ਜੈਂਪਰ ਦਾ ਅਲੱਗ, ਸਲਵਾਰ ਦਾ ਅਲੱਗ। ਤੇ ਸਲਵਾਰ ਜਦ ਮੈਂ ਚੁੰਨੀ ਦੇਖੀ ਤੇ ਉਹ ਤਾਂ ਬਹੁਤ ਕਟੀ ਫਟੀ ਸੀ। ਉਹਨਾਂ ਦੇ ਲੋਕਾਂ ਨੇ ਮੈਨੂੰ ਕੀ ਕਮੈਂਟ ਕੀਤੇ ਆ, ਆਓ ਤੁਹਾਡੇ ਨਾਲ ਸਾਂਝੇ ਕਰਦੇ ਆ। ਇਹ ਵੀ ਗੁਰਮੀਤ ਕੌਰ ਭੈਣ ਜੀ ਆ, ਇਹਨਾਂ ਨੇ ਕਿਹਾ ਵੀ ਮੈਂ 10 ਤੇ ਮੈਂ ਸੂਟ ਲਏ ਸੀ, ਜਿੱਦਾਂ ਉਹਨਾਂ ਨੇ ਕਹਿੰਦੇ ਵੀ ਉਹਨਾਂ ਨੇ ਮੈਨੂੰ ਓਲਡ ਸਟਾਕ ਔਨਲਾਈਨ ਸੈਂਡ ਕੀਤੇ, ਸਾਰੇ ਸੂਟ ਕਹਿੰਦੇ ਫਟੇ ਸੈਂਡ ਕਰ ਦਿੱਤੇ। ਲੁਧਿਆਣਾ ਤੋਂ ਕਹਿੰਦੇ ਲਏ ਸੀ। ਉਹਨਾਂ ਨੇ ਇਹ ਮੈਨੂੰ ਕਿਹਾ ਵੀ ਮੈਂ ਸ਼ੋਪ ਵਾਲਾ ਜਿਹੜਾ ਆ ਉਹ ਸਰਦਾਰ ਸੀਗਾ ਤੇ ਬਹੁਤ ਧੋਖਾ ਕਰਦੇ ਆ, ਉਹਨਾਂ ਨੇ ਕਿਹਾ ਸਾਡੇ ਨਾਲ, ਵਾਹਿਗੁਰੂ ਉਹਨਾਂ ਨੂੰ ਚੰਗੀ ਮੱਤ ਦੇਵੇ। ਮੈਂ ਕਹਿੰਦੇ ਆ ਵੀ ਐਡਰੈਸ ਵੀ ਉਹਨਾਂ ਦਾ ਪਾਉਂਗੀ, ਜੋ ਦੱਸਿਆ ਉਹ ਨਹੀਂ ਉਹਨਾਂ ਨੇ ਪਾਇਆ। ਕਹਿੰਦੇ ਵੀ ਜਿੱਦਾਂ ਦੇ ਉਹਨਾਂ ਨੇ ਕੱਪੜੇ ਨਹੀਂ ਵੀ ਕਿਹਾ ਸੀਗਾ ਅਸੀਂ, ਉਹ ਨਹੀਂ ਪਾਏ, ਫਟੇ ਪੁਰਾਣੇ ਕੱਪੜੇ ਪਾ ਤੇ, ਪਰ ਉਹਨਾਂ ਨੂੰ ਇਸ ਤਰ੍ਹਾਂ ਨਹੀਂ ਸੀ ਕਰਨਾ, ਕਿਉਂਕਿ ਇਹ ਕੰਮ ਵਿਸ਼ਵਾਸ ਤੇ ਹੀ ਹੁੰਦੇ ਆ। ਗੁਰਮੀਤ ਕੌਰ ਭੈਣ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਹੋਰ ਭੈਣ ਜੀ, ਉਹਨਾਂ ਨੇ ਵੀ ਇਹੀ ਲਿਖਿਆ ਵੀ ਬਿਲਕੁਲ ਰਾਈਟ, ਇਸੇ ਤਰ੍ਹਾਂ ਹੀ ਕਰਦੇ ਆ। ਅੱਗੇ ਫਿਰ ਗੁਰਮੀਤ ਕੌਰ ਭੈਣ ਜੀ ਆ, ਉਹਨਾਂ ਨੇ ਲਿਖਿਆ ਜਿੱਦਾਂ ਸੂਟ ਦੇਖੇ ਸੀ ਉਸ ਤਰ੍ਹਾਂ ਦਾ, ਜਿੱਦਾਂ ਮਤਲਬ ਉਹਨਾਂ ਨੇ ਰੇਟ ਦੱਸਿਆ, ਉੱਦਾਂ ਦੇ ਉਹਨਾਂ ਨੂੰ ਨਹੀਂ ਮਿਲੇ ਸੂਟ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਗੁਰਮੀਤ ਕੌਰ ਭੈਣ ਜੀ। ਭੈਣ ਜੀ ਇੱਕ ਲਿਖ ਰਹੇ ਆ ਸੋ ਸੈਡ, ਕਹਿੰਦੇ ਵੀ ਤੁਸੀਂ ਸੂਟ ਲੈ ਕੇ ਬਹੁਤ ਸੈਡ ਹੋ ਗਏ। ਤੇ ਉਹਨਾਂ ਨੇ ਮੈਨੂੰ ਆਪਣੇ ਜਿੱਦਾਂ ਕਹਿੰਦੇ ਹੁੰਦੇ ਭੇਜਿਆ ਵੀ ਕੋਈ ਗੱਲ ਨਹੀਂ, ਤੁਸੀਂ ਹੋਰ ਸੂਟ ਖਰੀਦ ਲਿਓ। ਤੇ ਤੁਹਾਨੂੰ ਇਹ ਮੇਰੇ ਕਮੈਂਟ ਆ, ਜੋ ਵੀ ਮੈਨੂੰ ਲੱਗਿਆ, ਮੈਂ ਫਿਰ ਵੀ ਕਮੈਂਟਾਂ ਤੇ ਵੀਡੀਓ ਜ਼ਰੂਰ ਪਾਉਂਗੀ ਸਾਰਿਆਂ ਤੇ। ਵੈਸੇ ਤੇ ਮੈਂ ਰਿਪਲਾਈ ਨਾਲ ਨਾਲ ਦਿੰਦੀ ਰਹਿੰਦੀ ਆ, ਪਰ ਅੱਜ ਮੈਨੂੰ ਲੱਗਾ ਕਿ ਮੈਂ ਦੁਬਾਰਾ ਤੋਂ ਆਪਣੇ ਜਿਹੜੀ ਫੈਮਿਲੀ ਆ ਉਹਨਾਂ ਦਾ ਧੰਨਵਾਦ ਕਰਾਂ। ਤੁਹਾਨੂੰ ਇਹ ਮੇਰੇ ਕਮੈਂਟ ਦਾ ਆਨਸਰ ਕਿਸ ਤਰ੍ਹਾਂ ਦਾ ਲੱਗਿਆ, ਤੁਸੀਂ ਮੇਰੀ ਵੀਡੀਓ ਨੂੰ ਦੇਖ ਕੇ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਕਈ ਨਾ ਮੇਰਾ ਪਤਾ ਨਹੀਂ ਕਿਉਂ ਕੀ ਗੱਲ ਆ ਵੀ ਜਾਂ ਤਾਂ ਉਹਨਾਂ ਨੂੰ ਸ਼ਾਇਦ ਪਤਾ ਨਹੀਂ ਹੈਗਾ, ਉਹ ਮੇਰੇ ਸਬਸਕ੍ਰਾਈਬ ਜਿਹੜਾ ਘੱਟ ਜਾਂਦੇ ਆ, ਜਾਂ ਸ਼ਾਇਦ ਉਹਨਾਂ ਨੂੰ ਨਹੀਂ ਪਤਾ ਲੱਗਦਾ ਹੋਊਗਾ, ਹੈ ਨਾ, ਉਹ ਦੁਬਾਰਾ ਟੱਚ ਕਰ ਦਿੰਦੇ ਆ ਤਾਂ ਸਬਸਕ੍ਰਾਈਬ ਜਿਹੜੇ ਆ ਘੱਟ ਜਾਂਦੇ ਆ, ਫਿਰ ਬੜਾ ਮਨ ਦੁਖੀ ਹੁੰਦਾ ਆ। ਤੁਸੀਂ ਇਸ ਤਰ੍ਹਾਂ ਨਾ ਕਰਿਆ ਕਰੋ, ਦੇਖ ਲਿਆ ਕਰੋ ਤੇ ਮੇਰੇ ਸਬਸਕ੍ਰਾਈਬ ਜ਼ਰੂਰ ਵਧਾਓ। ਧੰਨਵਾਦ ਜੀ, ਮਿਲਾਂਗੇ ਆਪਾਂ ਅਗਲੀ ਵੀਡੀਓ ਵਿੱਚ। ਜੀ ਸਤਿ ਸ਼੍ਰੀ ਅਕਾਲ।